ਬਸਲਾ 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 ਜੀ ਬੈਠ ਗਿਆ ਗੱਲ ਜੀ ਉਹ ਬੈਠ ਅੰਦਰ ਮੈਂ ਤੈਨੂੰ ਬੈਠ ਜੀ ਇਹ ਇੱਕ ਉਹ ਸਟ੍ਰੈਟਜੀ ਇੱਕ ਸਟ੍ਰੈਟਜੀ ਬਣਾ ਸਕਦਾ ਹੈ ਇਹ ਪੁਕਾਰ ਬਾਤ ਬਹੁਤ ਬਹੁਤ ਆਹ ਆਨ ਕਰੀ ਜ਼ਰਾ ਚੋ ਸਾਰੇ মিডিਆ ਦਾ ਸਵਾਗਤ ਹੈ ਜੀ ਅੱਜ ਪੰਜਾਬ ਦੇ ਹਿੱਤ ਵਾਸਤੇ ਪੰਜਾਬ ਦੇ ਜਿਹੜੇ ਪੱਖ ਤੇ ਮਸਲੇ ਨੇ ਦੋਨਾਂ ਰਵੈਤੀ ਪਾਰਟੀਆਂ ਕਾਂਗਰਸ ਔਰ ਅਕਾਲੀ ਦਲ ਬੀਜੇਪੀ ਗੱਟ ਜੋੜ ਤੋਂ ਨਜਾਤ ਦਿਵਾਉਣ ਵਾਸਤੇ ਲੋਕਾਂ ਨੂੰ ਇੱਕ ਤੀਸਰਾ ਬਦਲ ਸਾਫ਼ ਸੁਥਰਾ ਪੇਸ਼ ਕਰਨ ਦੇ ਨਜ਼ਰੀਏ ਦੇ ਨਾਲ ਅੱਜ ਸਾਡੀ 6 ਧਿਰਾਂ ਦੀ ਇੱਕ ਬਹੁਤ ਮੈਨੇ ਕੇਸ ਬੈਠਕ ਹੋਈ ਹੋਣੀ ਹੈ ਔਰ ਉਸ ਬੈਠਕ ਦੇ ਵਿੱਚ ਅਸੀਂ ਨਾ ਸਿਰਫ ਸੀਟ ਸ਼ੇਅਰਿੰਗ ਪਰ ਜੋ ਪੰਜਾਬ ਦੇ ਇਸ਼ੂਜ਼ ਨੇ ਔਰ ਜੋ ਆਗਾਮੀ ਲੋਕ ਸਭਾ ਦੇ ਨੈਸ਼ਨਲ ਇਸ਼ੂਜ਼ ਨੇ ਉਹਨਾਂ ਦੇ ਉੱਤੇ ਆਮ ਸਹਿਮਤੀ ਬਣਾਈ ਆ ਔਰ ਸਾਰੀਆਂ ਹੀ ਪਾਰਟੀਆਂ ਦਾ ਸਾਰੀਆਂ ਧਿਰਾਂ ਦਾ ਇਹ ਮੰਨਣਾ ਵਾ ਕਿ ਜਿੱਥੇ ਅੱਜ ਦੇਸ਼ ਨੂੰ ਕਮਿਊਨਲ ਪੋਲਿਟਿਕਸ ਤੋਂ ਨجات ਦਿਵਾਉਣ ਦੀ ਲੋੜ ਹੈ ਜਿੱਥੇ ਅੱਜ ਜਿਹੜਾ ਧਰਮ ਤੇ ਜਾਤੀਵਾਦ ਦੀ ਰਾਜਨੀਤੀ ਕੀਤੀ ਜਾ ਰਹੀ ਹੈ ਦੇਸ਼ ਪੱਧਰ ਤੇ ਉਥੇ ਨਾਲ ਨਾਲ ਪੰਜਾਬ ਦੇ ਵਿੱਚ ਜੋ ਪਿਛਲੇ ਕੁਝ ਦਹਾਕਿਆਂ ਤੋਂ ਦੋ ਰਵੈਤੀ ਪਾਰਟੀਆਂ ਬਲਕਿ ਦੋ ਰਵੈਤੀ ਪਰਿਵਾਰਾਂ ਨੇ ਸਾਡੇ ਸੂਬੇ ਨੂੰ ਜੋ ਲੁੱਟਿਆ ਤੇ ਕੁੱਟਿਆ ਇਹਨਾਂ ਸਾਰੇ ਇਸ਼ੂਜ਼ ਦਾ ਸੋਲੂਸ਼ਨ ਲੱਭਣ ਵਾਸਤੇ ਇਹ ਸਾਰੇ ਮਸਲਿਆਂ ਦਾ ਲੋਕਾਂ ਦੇ ਮਨ ਵਿੱਚ ਇੱਕ ਕੌਨਫੀਡੈਂਸ ਪੈਦਾ ਕਰਨ ਵਾਸਤੇ ਅੱਜ ਇਹ 6 ਪਾਰਟੀਆਂ ਨੇ ਆਪਸ ਵਿੱਚ ਬੈਠਕ ਕੀਤੀ ਆ ਔਰ ਜਿੱਥੇ ਅਸੀਂ ਕਾਮਨ ਮਿਨਿਮਮ ਪ੍ਰੋਗਰਾਮ ਅਦਰਵਾਈਜ਼ ਸਾਡਾ ਆਪਸ ਵਿੱਚ ਬਹੁਤ ਅੱਛੀ ਤਰ੍ਹਾਂ ਡਿਸਕਸ ਹੋ ਗਿਆ ਪਰ ਅਗਲੀ ਮੀਟਿੰਗ ਤੇ ਅਸੀਂ ਜਿਹੜਾ ਸਾਡੇ ਕਾਮਨ ਇਸ਼ੂਜ਼ ਨੇ ਨੈਸ਼ਨਲ ਐਜ਼ ਵੈਲ ਐਸ ਪੰਜਾਬ ਉਹ ਅਸੀਂ ਸਾਰੇ ਇਸ਼ੂਜ਼ ਅਗਲੀ ਜਿਹੜੀ ਮੀਟਿੰਗ ਅਸੀਂ ਰੱਖਣ ਜਾਵਾਂਗੇ ਉਹਦੇ ਤੇ ਅਸੀਂ ਫਾਰਮਲੀ ਆਊਟਲਾਈਨ ਕਰਕੇ মিডিਆ ਨੂੰ ਤੇ ਲੋਕਾਂ ਨੂੰ ਅਸੀਂ ਸਾਰੀ ਜਾਣਕਾਰੀ ਦੇਾਂਗੇ ਉਸ ਤੋਂ ਪਹਿਲਾਂ ਅੱਜ ਨਾਲ ਲੋਕ ਸਭਾ ਦੀਆਂ ਸੀਟਿੰਗ ਸੀਟ ਸ਼ੇਰਿੰਗ ਅਰੇਂਜਮੈਂਟ ਤੇ ਬਹੁਤ ਅੱਛੇ ਤਰੀਕੇ ਨਾਲ ਚਰਚਾ ਹੋਈ ਸਾਡਾ ਜਿਹੜਾ origignal ਪਹਿਲਾ ਗੱਠਜੋੜ 16 ਦਸੰਬਰ 2018 ਨੂੰ ਪਟਿਆਲੇ ਵਿਖੇ ਐਲਾਨਿਆ ਗਿਆ ਸੀ ਜਿਸ ਵਿੱਚ ਬਹੁਜਨ ਸਮਾਜ ਪਾਰਟੀ ਜਿਸ ਵਿੱਚ ਡਾਕਟਰ ਧਰਮਵੀਰ ਗਾਂਧੀ ਦਾ ਪੰਜਾਬ ਮੰਚ ਲੋਕ ਇਨਸਾਫ ਪਾਰਟੀ ਸਰਦਾਰ ਸਿਮਰਜੀਤ ਸਿੰਘ ਬੈਂਸ ਅਤੇ ਇਹਨਾਂ ਦੀ ਸਮੂਹ ਪਾਰਟੀ ਅਤੇ ਪੰਜਾਬ ਏਕਤਾ ਪਾਰਟੀ ਉਸ ਤੋਂ ਬਾਅਦ ਸਾਡੀਆਂ ਆਲਮੋਸਟ 6 ਤੋਂ ਲੈ ਕੇ 7 ਮੀਟਿੰਗਾਂ ਹੋਈਆਂ ਸੀ ਜਿਹੜਾ ਅੱਜ ਦੀ ਡਿਵੈਲਪਮੈਂਟ ਖੁਸ਼ੀ ਵਾਲੀ ਹੈ ਜਿਹੜੀ ਸਵਾਗਤ ਕਰਨ ਵਾਲੀ ਗੱਲ ਹੈ ਕਿ ਅੱਜ ਸਾਡੇ ਨਾਲ ਦੋ ਪੰਜਾਬ ਦੀਆਂ ਵੱਡੀਆਂ ਧਿਰਾਂ ਹੋਰ ਗੱਲੀਆਂ ਨੇ ਜਿਨ੍ਹਾਂ ਦੀ ਪੰਜਾਬ ਪੱਖੀ ਸੋਚ ਨੂੰ ਮੱਦੇਨਜ਼ਰ ਰੱਖ ਕੇ ਅਸੀਂ ਉਹਨਾਂ ਨੂੰ ਇਸ ਪੰਜਾਬ ਡੈਮੋਕਰੈਟਿਕ ਅਲਾਈਅੰਸ ਦਾ ਹਿੱਸਾ ਬਣਾਇਆ ਬਣਾਉਣ ਜਾ ਰਹੇ ਹਾਂ ਬਣਾਇਆ ਹੈ ਉਹਨਾਂ ਵਿੱਚ ਵਿਸ਼ੇਸ਼ ਤੌਰ ਤੇ कम्युनिस्ट पार्टी ऑफ इंडिया सीपीआई और India, इसी तरह ही रिवोल्यूशनरी मार्क्सिस्ट पार्टी ऑफ इंडिया आरएमपीआई आज ਇਹਨਾਂ ਦੋਹਾਂ ਪਾਰਟੀਆਂ ਨੂੰ ਵੀ ਅਸੀਂ ਪੰਜਾਬ ਜਮਹੂਰੀ ਗੱਠਜੋੜ ਵਿੱਚ ਸ਼ਾਮਲ ਕੀਤਾ ਵਾ ਔਰ ਇਹਨਾਂ ਨੇ ਬਹੁਤ ਫਰਾਕਦੀਲੀ ਦਿਖਾਈ ਆ ਇਹਨਾਂ ਨੇ ਪੰਜਾਬ ਦੇ ਹਿੱਤ ਨੂੰ ਪਹਿਲ ਦਿੱਤੀ ਆ ਨਾ ਕਿ ਸੀਟ ਸ਼ੇਰਿੰਗ ਜਾਂ ਲੈ ਦੇ ਦੀ ਰਾਜਨੀਤੀ ਨੂੰ ਕੋਈ ਪਹਿਲ ਨਹੀਂ ਦਿੱਤੀ ਅਸੀਂ ਇਹਨਾਂ ਦਾ ਵਿਸ਼ੇਸ਼ ਤੌਰ ਤੇ ਜਿਹੜੀਆਂ ਸਾਡੇ ਨਾਲ ਦੋ ਧਿਰਾਂ ਅਜਰਲੀਆਂ ਨੇ ਉਹਨਾਂ ਦਾ ਸਵਾਗਤ ਵੀ ਕਰਦੇ ਆ ਉਹਨਾਂ ਦਾ ਸ਼ੁਕਰੀਆ ਕਰਦੇ ਆ ਔਰ ਇਸ ਤੋਂ ਪਹਿਲਾਂ ਕਿ ਮੈਂ ਸੀਟ ਸਲਾਨ ਕਰਾਂ ਮੈਨੂੰ ਥੋੜਾ ਜਿਹਾ ਅਫਸੋਸ ਨਾਲ ਕਹਿਣਾ ਪੈਂਦਾ ਕਿ ਸਾਡੇ ਗੱਠਚੋੜ ਦੇ ਵਿੱਚ ਪਹਿਲਾਂ ਤਕਸਾਲੀ ਅਕਾਲੀ ਦਲ ਵੀ ਦੋ ਜਾਂ ਤਿੰਨ ਮੀਟਿੰਗਾਂ ਉਹਨਾਂ ਨੇ ਸਾਡੇ ਨਾਲ ਕੀਤੀਆਂ ਔਰ ਮੀਟਿੰਗਾਂ ਦਾ سلسلہ ਜਾਰੀ ਸੀਗਾ ਲੇਕਿਨ ਇਸ ਮੀਟਿੰਗਾਂ ਦੇ سلسلے ਦੇ ਦੌਰਾਨ ਹੀ ਉਹਨਾਂ ਨੇ ਦੋ ਲੋਕ ਸਭਾ ਦੀਆਂ ਸੀਟਸ ਉਹ ਯੂਨਿਲੇਟਰਲੀ ਇੱਕ ਤਰਫਾ ਆਪੇ ਐਲਾਨ ਕਰ ਦਿੱਤੀਆਂ ਜਿਹੜਾ ਕਿ ਗੱਠਜੋੜ ਦੀ ਮਰਿਆਦਾ ਦੇ ਅਨੁਕੂਲ ਨਹੀਂ ਸੀਗਾ ਔਰ ਉਸ ਤੋਂ ਬਾਅਦ ਉਹਨਾਂ ਨੇ ਹੋਰ ਪਾਰਟੀਆਂ ਦੇ ਨਾਲ ਆਪਣੀ ਗੱਲਬਾਤ ਸ਼ੁਰੂ ਕਰ ਦਿੱਤੀ ਭਾਵ ਕਿ ਉਹ ਨਾਲ ਪਾਰਟੀਆਂ ਦੇ ਨਾਲ ਵੀ ਕਿਤੇ ਸਿਰਾਂ ਨਹੀਂ ਲੱਗਿਆ ਇਸ ਲਈ ਅੱਜ ਵੀ ਸਾਡੀ ਟਕਸਾਲੀ ਅਕਾਲੀ ਦਲ ਨੂੰ ਇਹ ਅਪੀਲ ਆ ਕਿ ਪੰਜਾਬ ਦੇ ਇਸ਼ੂਜ਼ ਨੂੰ ਮੱਦੇ ਨਜ਼ਰ ਰੱਖਦੇ ਹੋਏ ਤੁਸੀਂ ਆਪਣੀਆਂ ਜਿਹੜੀਆਂ ਦੋ ਸੀਟਸ ਯੂਨਿਲੇਟਰਲੀ ਨਾਉਂਸ ਕੀਤੀਆਂ ਸੀ ਆਪਣੇ ਕੈਂਡੀਡੇਟਸ ਵਿਦਡਰ ਕਰੋ ਔਰ ਪੰਜਾਬ ਦੇ ਹਿੱਤ ਨੂੰ ਮੱਦੇ ਨਜ਼ਰ ਰੱਖਦੇ ਪੰਜਾਬ ਡੈਮੋਕ੍ਰੈਟਿਕ ਅਲਾਈਅንስ ਦਾ ਹਿੱਸਾ ਬਣੋ ਔਰ ਪੰਜਾਬ ਦੇ ਮੁੱਦਿਆਂ ਵਾਸਤੇ ਬਾਦਲ ਤੇ ਕੈਪਟਨ ਦੇ ਰਾਜ ਜੋ ਇਹਨਾਂ ਨੇ ਇਸ ਵਕਤ ਪ੍ਰਸ਼ਟਾਚਾਰ ਨਸ਼ੇ ਬੇਰੋਜ਼ਗਾਰੀ ਕਿਸਾਨਾਂ ਤੇ ਖੇਤ ਮਜ਼ਦੂਰਾਂ ਦੀ ਆਤਮ ਹੱਤਿਆ ਵਪਾਰੀਆਂ ਦਾ ਘਾਣ ਇਹ ਸਾਰੇ ਇਸ਼ੂ ਜਿਹੜੇ ਅਸੀਂ ਲੈ ਕੇ ਲੋਕਾਂ ਦੀ ਕਚਹਿਰੀ ਵਿੱਚ ਜਾਵਾਂਗੇ ਉਹਨਾਂ ਦਾ ਨੈਤਿਕ ਫਰਜ਼ ਬਣਦਾ ਕਿ ਅਗਰ ਤੁਸੀਂ ਵਾਕਈ ਪੰਜਾਬ ਦੇ ਹਿਤੇਸ਼ੀ ਹੋ ਤੁਹਾਨੂੰ ਸਾਡਾ ਸਾਥ ਦੇਣਾ ਚਾਹੀਦਾ ਮਹਿਜ਼ ਇੱਕ ਆਦਮੀ ਦੇ ਕਰਕੇ ਇੱਕ ਕੈਂਡੀਡੇਟ ਦੇ ਕਰਕੇ ਸਾਰੇ ਪੰਜਾਬ ਦੇ ਗੱਟ ਜੋੜ ਨੂੰ ਤੋੜਿਆ ਨਹੀਂ ਜਾ ਸਕਦਾ ਸੋ ਅਸੀਂ ਅੱਜ ਸਾਰਿਆਂ ਦਾ ਜਿਹੜੀ ਜਿਹੜਾ ਸਾਡਾ ਕੰਸੈਂਸਸ ਹੋਇਆ ਉਹਨਾਂ ਸੀਟਸ ਬਾਰੇ ਅੱਜ ਅਸੀਂ ਸਾਰੇ ਆਮ ਸਹਿਮਤੀ ਦੇ ਨਾਲ ਪੰਜਾਬ ਦੀਆਂ ਆਗਾਮੀ ਲੋਕ ਸਭਾ ਦੇਸ਼ ਦੀਆਂ ਆਗਾਮੀ ਲੋਕ ਸਭਾ ਸੀਟਾਂ ਦਾ ਜੋ 19 ਮਈ ਨੂੰ ਜਿਹੜੀਆਂ ਵੋਟਾਂ ਪੈਣੀਆਂ ਨੇ ਪੰਜਾਬ ਦੇ ਵਿੱਚ ਉਹਨਾਂ ਦੇ ਲੋਕ ਸਭਾ ਦੇ ਉਮੀਦਵਾਰ ਐਲਾਨਨ ਜਾ ਰਹੇ ਹਨ ਸਭ ਤੋਂ ਪਹਿਲਾਂ ਡਾਕਟਰ ਧਰਮਵੀਰ ਗਾਂਧੀ ਜੀ ਜਿਹੜੇ ਕਿ ਸਿਟਿੰਗ ਮੈਂਬਰ ਪਾਰਲੀਮੈਂਟ ਨੇ ਇਹ ਪਟਿਆਲਾ ਤੋਂ ਦੁਬਾਰਾ ਚੋਣ ਲੜਨਗੇ ਔਰ ਮੇਰਾ ਖਿਆਲ ਹੈ ਕਿ ਅਗਰ 545 ਐਮਐਲਏ ਐਮਪੀਆ ਦੇ ਵਿੱਚੋਂ ਕੋਈ ਅਕਾਊਂਟੇਬਲ ਤੇ ਟਰਾਂਸਪੇਰੈਂਟ ਐਮਪੀ ਦਾ ਕੰਮ ਦੇਖਣਾ ਹੋਵੇ ਤਾਂ ਉਹਦੇ ਚ ਡਾਕਟਰ ਧਰਮਵੀਰ ਗਾਂਧੀ ਜੀ ਆਊਟਸਟੈਂਡ ਕਰਦੇ ਨੇ ਸੋ ਇਹਨਾਂ ਨੂੰ ਪੰਜਾਬ ਡੈਮੋਕਰੈਟਿਕ ਐਲਾਈਅੰਸ ਨੇ ਆ ਆਪਣਾ ਉਮੀਦਵਾਰ ਨੋਮੀਨੇਟ ਕੀਤਾ ਹੈ ਇਸੇ ਤਰ੍ਹਾਂ ਹੀ ਜੋ ਪੰਜਾਬ ਦਾ ਇਸ ਵਕਤ ਵਾਤਾਵਰਨ ਦਾ ਸੰਦਰਭ ਹੈ ਬਹੁਤ ਸਾਰੇ ਲੋਕਾਂ ਨੇ ਇਹਦੇ ਵਿੱਚ ਜਦੋ ਜਹਿਦ ਕੀਤੀ ਮਨੁੱਖੀ ਅਧਿਕਾਰਾਂ ਦੀਆਂ ਲੜਾਈਆਂ ਲੜੀਆਂ ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜੇ ਉਸ ਦੇ ਤਹਿਤ ਅਸੀਂ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਖਡੂਰ ਸਾਹਿਬ ਤੋਂ ਪੰਜਾਬ ਡੈਮੋਕਰੈਟਿਕ ਅਲਾਈਅንስ ਦਾ ਉਮੀਦਵਾਰ ਐਲਾਨਦੇ ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਉਹ ਸਵਰਗਵਾਸੀ ਜਸਵੰਤ ਸਿੰਘ ਖਾਲੜਾ ਦੀ ਧਰਮ ਪਤਨੀ ਨੇ ਖਾਲੜਾ ਮਿਸ਼ਨ ਪਿਛਲੇ ਕਈ ਦਹਾਕਿਆਂ ਤੋਂ ਲੋਕਾਂ ਲਈ ਇਨਸਾਫ਼ ਪਸੰਦੀ ਲਈ ਤੇ ਜੋ ਉਸ ਵਕਤ ਜ਼ੁਲਮ ਟਾਇਆ ਗਿਆ ਜੋ ਫੇਕ ਇਨਕਾਊਂਟਰਸ ਹੋਏ ਉਹ ਸਾਰੀ ਗੱਲ ਦੇ ਖਿਲਾਫ ਉਹਨਾਂ ਨੇ ਅੱਜ ਤੱਕ ਝੰਡਾ ਬੁਲੰਦ ਰੱਖਿਆ ਤੇ ਵੈਸੇ ਵੀ ਲੋਕਾਈ ਦੇ ਕੰਮ ਤੇ ਸਮਾਜਿਕ ਕੰਮਾਂ ਦੇ ਵਿੱਚ ਉਹਨਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ ਇਸੇ ਤਰ੍ਹਾਂ ਹੀ ਮਨਵਿੰਦਰ ਸਿੰਘ ਗਿਆਸਪੁਰਾ ਇਸ ਤੋਂ ਪਹਿਲਾਂ ਕਿ ਮੈਂ ਅੱਗੇ ਜਾਵਾਂ ਜਿਹੜੇ ਬੀਬੀ ਪਰਮਜੀਤ ਕੌਰ ਖਾਲੜਾ ਨੇ ਉਹ ਪੰਜਾਬ ਇਕਤਾ ਪਾਰਟੀ ਦੇ ਉਮੀਦਵਾਰ ਹੋਣਗੇ ਇਸੇ ਤਰ੍ਹਾਂ ਜਿਹੜਾ ਇਹ ਖਡੂਰ ਸਾਹਿਬ ਦੀ ਸੀਟ ਹੈ ਕਿਉਂਕਿ ਉੱਥੇ ਇੱਕ ਹੇਟਡ ਅ ਅਕਾਲੀ ਦਲ ਨੇ ਉਮੀਦਵਾਰ ਉਤਾਰਿਆ ਵਾ ਸੋ ਸਾਨੂੰ ਪੂਰਨ ਆ ਸਕੇ ਜਿਹੜਾ ਜਿਹੜੇ ਸਹੀ ਪੰਥਕ ਸੋਚ ਵਾਲੇ ਲੋਕ ਨੇ ਉਹ ਇਹਨਾਂ ਲੋਕਾਂ ਨੂੰ ਵੋਟ ਪਾਉਣਗੇ ਜਿਹੜੇ ਅਸੀਂ ਤੁਹਾਡੇ ਜ਼ਰੀਏ ਲੋਕਾਂ ਤੱਕ ਜਿਨ੍ਹਾਂ ਦੇ ਨਾਮ ਦੇ ਰਹੇ ਆ ਉਹਨਾਂ ਦੇ ਉਹਨਾਂ ਦੀ ਕੰਟ੍ਰਿਬਿਊਸ਼ਨ ਅਨਲਾਈਕ ਦੋਜ਼ ਪੀਪਲ ਹੂ ਆਰ ਕ੍ਰਾਈਮਨਲਸ ਇਨ ਪੋਲਿਟਿਕਸ ਵੀ ਹੈਵ ਵੀ ਆਰ ਗੋਇੰਗ ਟੂ ਅਨਾਉਂਸ ਐਂਡ ਸੈਟਅਪ ਕੈਂਡੀਡੇਟਸ ਜਿਨ੍ਹਾਂ ਦਾ ਕੋਈ मीनिंगफुल ਕੰਟ੍ਰਿਬਿਊਸ਼ਨ ਹੈ ਟੂ ਦ ਸੋਸਾਇਟੀ ਟੂ ਦ ਸਟੇਟ ਆਫ ਪੰਜਾਬ ਅਗਲਾ ਉਮੀਦਵਾਰ ਜਿਹੜਾ ਕਿ ਲੋਕਨ ਸਾਹਿਬ ਪਾਰਟੀ ਦਾ ਹੋਵੇਗਾ ਮਨਵਿੰਦਰ ਸਿੰਘ ਗਿਆਸਪੁਰਾ ਇਹ ਉਹ ਸ਼ਖਸ ਹੈ ਜਿਸ ਨੇ 1984 ਦੇ ਸਿੱਖ ਕਤਲੇਆਮ ਦਾ ਜੋ ਮੈਸੇਜਰ ਹੋਇਆ ਸੀਗਾ ਉਹਦੇ ਚੋਂ ਜੋ ਹਰਿਆਣੇ ਦੇ ਵਿੱਚ ਹੋਂਦ ਚਿੱਲੜ ਦਾ ਮੈਸੇਜਰ ਸੀ ਜਿਹੜਾ ਪੂਰੇ ਦਾ ਪੂਰਾ ਪਿੰਡ ਸਾੜ ਦਿੱਤਾ ਗਿਆ ਸੀਗਾ ਕਮਿਊਨਲ ਹੇਟਰੀਟ ਵਿੱਚ ਉਹ ਸ਼ਾਇਦ ਉਹ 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 ਕੋਸ਼ਦਾ ਕਦੀ ਖਲਾਸਾ ਹੀ ਨਾ ਹੁੰਦਾ ਦੁਨੀਆ ਦੇ ਸਾਹਮਣੇ ਕਦੀ ਉਹ ਪਾਕ ਹੀ ਨਾ ਹੁੰਦਾ ਅਗਰ ਮਨਵਿੰਦਰ ਸਿੰਘ ਗਿਆਸਪੁਰਾ ਤੇ ਉਹਨਾਂ ਦੀ ਨਾਲ ਸਮੂਹ ਟੀਮ ਉਸ ਦੇ ਉੱਤੇ ਚਤੋ ਜਹਿਤ ਨਾ ਕਰਦੇ ਉਹਨਾਂ ਨੇ ਬਹੁਤ ਦਲੇਰੀ ਦੇ ਨਾਲ ਉਸ ਵਕਤ 2006 ਦੀ ਗੱਲ ਸਮਵੇਰ ਅਰਾਊਂਡ 2006 ਇਸ ਦਾ ਐਕਸਪੋਜ਼ਰ ਕੀਤਾ ਔਰ ਉਹਨਾਂ ਲੋਕਾਂ ਨੂੰ ਇਨਸਾਫ ਲੈ ਕੇ ਦਿੱਤਾ ਹਾਈ ਕੋਰਟ ਤੱਕ ਗਏ 1 ਮੈਨ ਕਮਿਸ਼ਨ ਆਈ ਥਿੰਕ ਪ੍ਰੋਬਬਲੀ ਜਸਟਿਸ ਗਰਗ ਦਾ ਕਮਿਸ਼ਨ ਬਣਾਇਆ ਗਿਆ ਔਰ ਉਹਨਾਂ ਨੂੰ ਬਹੁਤ ਵੱਡੇ ਪੱਧਰ ਤੇ ਉੱਤੇ ਕੰਪਨਸੇਸ਼ਨ ਦਵਾਈ ਗਈ ਇੱਕ ਲੋਕ ਨੇ ਜਿਹੜੇ ਪੰਥ ਨੂੰ ਵਰਤਦੇ ਨੇ ਇੱਕ ਲੋਕ ਨੇ ਜਿਹੜੇ ਪੰਥ ਦੇ ਹਿੱਤਾਂ ਦੇ ਵਾਸਤੇ ਆਪਣਾ ਸਭ ਕੁਝ दांव ਤੇ ਲਾ ਦਿੰਦੇ ਹੀ ਵਾਸ ਡੂਇੰਗ ਅ ਵੈਰੀ ਗੁੱਡ ਜੌਬ ਵਿਦ ਅ ਮਲਟੀਨੇਸ਼ਨਲ ਕੰਪਨੀ ਇਨ ਗੁਗਗਾਉਂ ਮਨਵਿੰਦਰ ਸਿੰਘ ਗਿਆਸਪੁਰਾ ਨੂੰ ਆਪਣੀ ਨੌਕਰੀ ਗਵਾਉਣੀ ਪਈ ਔਰ ਉਹ ਪਿੱਛੇ ਨਹੀਂ ਹਟਿਆ ਔਰ ਉਹਦੀ ਬਦੌਲਤ ਅੱਜ ਹੋਂਦ ਚੱਲਰ ਜਿਹੜਾ ਹਰਿਆਣੇ ਦੇ ਵਿੱਚ ਜੋ ਘਟਨਾਕ੍ਰਮ ਹੋਇਆ ਉਹਦੇ ਵਿੱਚ ਲੋਕਾਂ ਨੂੰ ਸੁੱਖ ਦਾ ਸਾਹ ਮਿਲਿਆ ਔਰ ਬਹੁਤ ਸਾਰੇ ਵੱਡੇ ਪੱਧਰ ਤੇ ਮੁਆਵਜ਼ਾ ਮਿਲਿਆ ਇਸ ਸਤਰਾਂ ਸਾਡੀ ਆਪਣੀ ਪਾਰਟੀ ਮਾਸਟਰ ਪੰਜਾਬ ਇਕਤਾ ਪਾਰਟੀ ਦੇ ਮਾਸਟਰ ਬਲਦੇਵ ਸਿੰਘ ਜੀ ਜਿੱਤੂ ਇਹ ਸਾਡੇ ਫਰੀਦਕੋਟ ਰਿਜ਼ਰਵ ਕੰਸਟਿਟੈਂਸੀ ਤੋਂ ਕੈਂਡੀਡੇਟ ਹੋਣਗੇ ਮਨਵਿੰਦਰ ਸਿੰਘ ਗਿਆਸਪੁਰਾ ਗਿਆਸਪੁਰਾ ਕੀ ਤੋਂ ਫਤਿਹਗੜ ਰਿਜ਼ਰਵ ਕੰਸਟਿਟੈਂਸੀ ਸੌਰੀ ਮਨਵਿੰਦਰ ਸਿੰਘ ਗਿਆਸਪੁਰਾ ਲੋਕਨ ਸਾਹਿਬ ਪਾਰਟੀ ਦੇ ਕੈਂਡੀਡੇਟ ਹੋਣਗੇ ਹੁਣ ਕੇ ਗੱਠਚੋੜ ਦੇ ਨਾਲ ਸਾਰੇ ਫਤਿਹਗੜ ਰਿਜ਼ਰਵ ਕੰਸਟਿਟੈਂਸੀ ਤੋਂ ਕੈਂਡੀਡੇਟ ਹੋਣਗੇ ਮਾਸਟਰ ਬਲਦੇਵ ਸਿੰਘ ਜੀ ਜਿੱਤੂ ਜਿਹੜੇ ਕਿ ਸਿਟਿੰਗ ਐਮਐਲਏ ਨੇ ਜਿਨ੍ਹਾਂ ਨੇ ਬਹਾਦਰੀ ਦਿਖਾਉਂਦੇ ਹੋਏ ਜਿਹੜੇ ਲੋਕ ਅਖੋਤੀ ਇਨਕਲਾਬੀ ਸੀ ਜਿਨ੍ਹਾਂ ਨੇ ਪੰਜਾਬ ਦੇ ਨਸ਼ੇ ਦੇ ਤਸਕਰਾਂ ਤੇ ਮਾਫੀਆ ਤੋਂ ਗੋਡੇ ਟੇਕ ਕੇ ਮਾਫੀ ਮੰਗੀ ਔਰ ਆਪਣੇ ਸਾਰੀ ਆਈਡੀਓਲੋਜੀ ਨੂੰ ਚਿੱਕੇ ਦੇ ਟੰਗ ਦਿੱਤਾ ਪਾਪ ਮੇਰਾ ਅਰਵਿੰਦ ਕੇਜਰੀਵਾਲ ਐਂਡ ਪਾਰਟੀ ਉਹਨਾਂ ਦੀ ਪਾਰਟੀ ਦੀ ਮੁਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਕੇ ਆਪਣੀ ਸੀਟ ਦੀ ਪ੍ਰਵਾਹ ਨਾ ਕਰਦਿਆਂ ਹੋਇਆਂ ਆਪਣੇ ਸੂਬੇ ਦੀ ਪ੍ਰਵਾਹ ਕਰਦਿਆਂ ਹੋਇਆਂ ਉਹਨਾਂ ਨੇ ਪੰਜਾਬ ਇਕਤਾ ਪਾਰਟੀ ਦਾ ਸਾਥ ਦਿੱਤਾ ਉਹ ਸਾਡੇ ਉਮੀਦਵਾਰ ਫਰੀਦਕੋਟ ਰਿਜ਼ਰਵ ਕੌਨਸਟਲੈਂਸੀ ਤੋਂ ਹੋਣਗੇ बहुजन समाज पार्टी नु 3 लोकसभा ਦੀਆਂ ਸੀਟਸ ਅਲੋਕੇਟ ਹੋਈਆਂ ਅੰਡਰ ਦਿਸ ਅਲਾਈਅੰਸ ਉਹਨਾਂ 3 ਸੀਟਸ ਦੇ ਵਿੱਚ ਆ ਆਨੰਦਪੁਰ ਸਾਹਿਬ ਦੀ ਸੀਟ ਜਿਹੜੀ ਆ ਵਿਕਲਮ ਸਿੰਘ ਸੋਢੀ ਜਿਹੜੇ ਕਿ ਆਨੰਦਪੁਰ ਸਾਹਿਬ ਦੇ ਪਛੰਦੇ ਨੇ ਔਰ ਸਾਡੇ ਨੈਸ਼ਨਲ ਲੈਵਲ ਦੇ ਪੋਲੋ ਪਲੇਅਰ ਰਹੇ ਚੁੱਕੇ ਨੇ ਹੀ ਇਸ ਹੀ ਹੈਸ ਡਨ ਲੋਟ ਆਫ ਗੁੱਡ ਸੋਸ਼ਲ ਵਰਕ ਇਨ ਦੈਟ ਏਰੀਆ ਔਰ ਉਹ ਸਾਡੇ ਬਹੁਜਨ ਸਮਾਜ ਪਾਰਟੀ ਦੇ ਉਹ ਉਮੀਦਵਾਰ ਹੋਣਗੇ ਅਨੰਪੁਰ ਸਾਹਿਬ ਤੋਂ ਸਿਮilarly ਚੌਧਰੀ ਖੁਸ਼ੀराम ਜੀ ਜਿਹੜੇ ਕਿ ਰਿਟਾਇਰਡ IAS ਅਫਸਰ ਨੇ ਚਾਰ ਪੰਜ ਜ਼ਿਲ੍ਹਿਆਂ ਦੇ ਵਿੱਚ ਡਿਪਟੀ ਕਮਿਸ਼ਨਰ ਵਜੋਂ ਸਰਵ ਵੀ ਕੀਤਾ ਔਰ ਵੈਸੇ ਵੀ ਹੋਰ ਬਹੁਤ ਸਾਰੇ ਆ ਅਹੁਦਿਆਂ ਤੇ ਵਿਰਾਜਮਾਨ ਰਹਿ ਕੇ ਆਪਣੀ ਸੂਬੇ ਦੀ ਸੇਵਾ ਵੀ ਕੀਤੀ ਉਹ ਬਹੁਜਨ ਸਮਾਜ ਪਾਰਟੀ ਵੱਲੋਂ ਖੁਸ਼ਾਲਪੁਰ ਰਿਜ਼ਰਵ ਕੰਸਟਿਟੂਐਂਸੀ ਦੇ ਉਮੀਦਵਾਰ ਹੋਣਗੇ ਇਸੇ ਤਰ੍ਹਾਂ ਹੀ ਇੱਕ ਯੰਗ ਜਰਨਲਿਸਟ ਜਿਨ੍ਹਾਂ ਨੇ ਜਰਨਲਿਜ਼ਮ ਦੀ ਫੀਲਡ ਵਿੱਚ ਬਹੁਤ ਅੱਛਾ ਕੰਮ ਕੀਤਾ ਹੈ ਬਲਵਿੰਦਰ ਕੁਮਾਰ ਜੀ ਉਹ ਜਲੰਧਰ ਤੋਂ ਜਲੰਧਰ ਰਿਜ਼ਰਵ ਸੀਟ ਦੇ ਬਹੁਜਨ ਸਮਾਜ ਪਾਰਟੀ ਦੇ ਕੈਂਡੀਡੇਟ ਹੋਣਗੇ ਇਹ ਸਨ ਸਾਡੇ ਜਿਹੜੇ ਉਮੀਦਵਾਰ ਨਾਮਜ਼ਦ ਕੀਤੇ ਗਏ ਨੇ ਕੁਝ ਸੀਟਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਪਾਰਟੀਆਂ ਨੂੰ ਅਲੋਕੇਟ ਕੀਤੀਆਂ ਗਈਆਂ ਜਿਹੜੀਆਂ ਕਿ ਵਿਦਨ ਦਾ ਨੈਕਸਟ ਫਿਊ ਡੇਜ਼ ਉਹ ਸੀਟਸ ਦੇ ਉੱਤੇ ਇਹ ਪਾਰਟੀਆਂ ਆਪਣੇ ਉਮੀਦਵਾਰ ਐਲਾਨ ਕਰੇਗੀ ਉਹਨਾਂ ਸੀਟਸ ਦੇ ਵਿੱਚ ਕਮਿਊਨਿਸਟ ਪਾਰਟੀ ਆਫ ਇੰਡੀਆ ਨੂੰ ਫਿਰੋਜ਼ਪੁਰ ਦੀ ਸੀਟ ਅ alloate ਕੀਤੀ ਗਈ ਹੈ ਇਸੇ ਤਰ੍ਹਾਂ ਹੀ ਆ ਆਰਐਮਪੀਆਈ ਪਾਸਲਾ ਸਾਹਿਬ ਜਿਹੜਾ ਹੈ ਪਾਰਟੀ ਰਿਜ਼ਰ ਰੈਵੋਲੂশনারੀ ਮਾਰਕਸਿਸਟ ਪਾਰਟੀ ਆਫ ਇੰਡੀਆ ਇਹਨਾਂ ਨੂੰ ਗੁਰਦਾਸਪੁਰ ਦੀ ਸੀਟ alloate ਕੀਤੀ ਗਈ ਹੈ ਅੰਡਰ ਦਾ ਪੰਜਾਬ ਡੈਮੋਕਰੈਟਿਕ ਅਲਾਈਅንስ ਇਹਨਾਂ ਦੀ ਪਾਰਟੀ ਨੇ ਉੱਥੇ ਹਾਲ ਹੀ ਵਿੱਚ 2017 ਵਿੱਚ ਅਸੈਂਬਲੀ ਇਲੈਕਸ਼ਨਾਂ ਪਾਰਟਿਕੁਲਰਲੀ ਪੁਆ ਤੇ ਦੀਨਾ ਨਗਰ ਜਾਂ ਹੋਰਨਾ ਏਰੀਆਜ਼ ਵਿੱਚ ਅਸੈਂਬਲੀ ਇਲੈਕਸ਼ਨਾਂ ਲੜ ਕੇ ਸਤਕਾਰਯੋਗ ਵੋਟ ਲੋਕਾਂ ਨੇ ਇਹਨਾਂ ਤੇ ਵਿਸ਼ਵਾਸ ਜਤਾਇਆ ਵੈਸੇ ਵੀ ਇਹ ਜਿਹੜੀਆਂ ਜੱਥੇਬੰਦੀਆਂ ਨੇ ਪਾਰਟੀਆਂ ਨੇ ਸੀਪੀਆਈ ਤੇ ਆਰਐਮਪੀਆਈ ਇਹ ਲੋਕਾਂ ਦੇ ਇਸ਼ੂਜ਼ ਦੀ ਅਰਸੇ ਤੋਂ ਜੂਝਦੀਆਂ ਨੇ ਅਰਸੇ ਤੋਂ ਜੂਝਦੀਆਂ ਐਂਡ ਦੇ ਹੈਵ ਨੈਵਰ ਕੰਪਰੋਮਾਈਜ਼ਡ ਆਈਡੀਓਲੋਜੀ ਐਂਡ ਪ੍ਰਿੰਸੀਪਲਸ ਵੈਨ ਇਟ ਕਮਸ ਟੂ ਦਾ ਨੇਸ਼ਨ অর ਵੈਨ ਇਟ ਕਮਸ ਟੂ ਦਾ ਸਟੇਟ ਇਸੇ ਤਰ੍ਹਾਂ ਹੀ ਲੋਕਿਤ ਸਾਹਿਬ ਪਾਰਟੀ ਦੀ ਜਿਹੜੀ ਆ ਦੂਸਰੀਆਂ ਸੀਟਾਂ ਨੇ ਉਹਨਾਂ ਵਿੱਚ ਲੁਧਿਆਣਾ ਐਲੋਕੇਟ ਹੋਈ ਹੈ ਮੈਂ ਸਾਹਿਬ ਦੀ ਪਾਰਟੀ ਨੂੰ ਔਰ ਇਹਨਾਂ ਨੂੰ ਇੱਕ ਸੀਟ ਅੰਮ੍ਰਿਤਸਰ ਦੀ ਐਲੋਕੇਟ ਕੀਤੀ ਗਈ ਹੈ ਮੈਂ ਸਾਡੀ ਪਾਰਟੀ ਨੂੰ ਔਰ ਇਸੇ ਤਰ੍ਹਾਂ ਹੀ ਸਾਡੀ ਪਾਰਟੀ ਨੂੰ ਦੂਸਰੀ ਸੀਟ ਜਿਹੜੀ ਅਸੀਂ ਫਿਲਹਾਲ ਲਈ ਸੀਗੀ ਉਹ ਤੀਸਰੀ ਸੀਟ ਜਿਹੜੀ ਆ ਉਹ ਪੰਜਾਬ ਇਕਤਾ ਪਾਰਟੀ ਦੀ ਉਹ ਬਠਿੰਡਾ ਹੈ ਇਹ ਜਿਹੜੀਆਂ ਸੀਟਸ ਐ ਦੇਤੇ ਹਲੇ ਕੈਂਡੀਡੇਟਸ ਅਨਾਉਂਸ ਨਹੀਂ ਕੀਤੇ ਗਏ ਸੰਗਰੂਰ ਹੈਜ਼ ਬੀਨ ਲਿਫਟ ਓਪਨ ਉਹਦੇ ਕੁਝ ਸਪੈਸ਼ਲ ਸਰਕਮਸਟੈਂਸਸ ਦੇ ਅਸੀਂ ਉਹਦੇ ਵਿੱਚ ਮਜ਼ਬੂਤੀ ਦੇ ਨਾਲ ਥੋਸਟ ਨਿਕਲ ਉਮੀਦਵਾਰ ਉਤਾਰ ਕੇ ਤੇ ਜਿਹੜੇ ਫਰਜ਼ੀ ਇੱਥੇ ਪੰਜਾਬ ਦੇ ਵਿੱਚ ਇਨਕਲਾਬ ਦੇ ਨਾਰੇ ਲਾਉਂਦੇ ਨੇ ਅਸੀਂ ਇਨਸ਼ੋਰ ਕਰਾਂਗੇ ਕਿ ਕਾਂਗਰਸ ਡਿਫੀਟ ਹੋਵੇ ਅਕਾਲੀ ਦਲ ਡਿਫੀਟ ਹੋਵੇ ਔਰ ਉਹ ਸੀਟ ਦੇ ਉੱਤੇ ਫਰਜ਼ੀ ਇਨਕਲਾਬੀ ਵੀ ਜਿਹੜੇ ਡਿਫੀਟ ਕੀਤੇ ਜਾਣ ਸੋ ਇਸ ਲਈ ਸੰਗਰੂਰ ਨੂੰ ਹਲੇ ਫੋਰ ਦਾ ਟਾਈਮ ਬੀਇੰਗ ਓਪਨ ਰੱਖਿਆ ਗਿਆ ਵਾ ਮੈਂ ਜਿਹੜਾ ਕੰਮ ਪਹਿਲਾਂ ਕਰਦਾ ਸੀਗਾ ਮੈਂ ਹੁਣ ਇਨਟਰੋਡਿਊਸ ਕਰਾ ਦਿੰਦਾ ਆ ਔਨ ਦਾ ਐਕਸਟ੍ਰੀਮ ਲੈਫਟ ਔਨ ਮਾਈ ਚੇਅਰ ਮੰਗਤਰਾਮ ਪਾਸਲਾ ਜੀ ਨੇ ਜਿਹੜੇ ਕਿ ਰੈਵੋਲੂਸ਼ਨਰੀ ਮਾਰਕਸਿਸ ਪਾਰਟੀ ਆਫ ਇੰਡੀਆ ਦੇ ਪ੍ਰਧਾਨ ਨੇ ਔਰ ਜਨਰਲ ਸਿਟੀ ਕਹਿੰਦੇ ਨੇ ਇਹਨਾਂ ਨੂੰ ਇਹ ਨਸ਼ਤੇ ਨੈਸ਼ਨਲ ਲੈਵਲ ਤੇ ਜਨਰਲ ਸੈਕਟੀ ਨੇ ਇਹਨਾਂ ਦੇ ਵੈਸੇ ਜਿਹੜੇ ਸਟੇਟ ਤੇ ਜਨਰਲ ਸੈਕਟੀ ਨੇ ਹਰ ਕਮਲ ਸਿੰਘ ਜੀ ਨੇ ਸਾਡੇ ਨਾਲ ਇੱਧਰ ਖੜੇ ਨੇ ਔਨ ਦਾ ਲੈਫਟ ਬੈਕ ਇਸੇ ਤਰ੍ਹਾਂ ਹੀ ਤੁਸੀਂ ਸਾਰੇ ਜਾਣਦੇ ਹੋ ਕਿ ਰਸ਼ਪਾਲ ਸਿੰਘ ਜੀ ਰਾਜੂ ਬਹੁਜਨ ਸਮਾਜ ਪਾਰਟੀ ਦੇ ਪ੍ਰੈਜ਼ੀਡੈਂਟ ਨੇ ਔਰ ਸਾਡੀ ਲਗਾਤਾਰ ਸਾਰੇ ਗੱਠ ਜੋੜ ਦੀਆਂ ਮੀਟਿੰਗਾਂ ਵਿੱਚ ਹਮੇਸ਼ਾ ਹਿੱਸਾ ਲਿਆ ਭਾਵੇਂ ਕਿ ਦੂਸਰੀਆਂ ਕੁਝ ਲੋਕ ਐਵੇਂ ਜਿੱਕੇ ਕਹਿੰਦੇ ਹੁੰਦੇ ਆ ਕਿ ਹੋਛੀ ਰਾਜਨੀਤੀ ਦਾ ਸਬੂਤ ਦੇ ਕੇ ਚਲਾਕੀ ਵਾਲੀ ਪੋਲਿਟਿਕਸ ਦਾ ਇਹਨਾਂ ਦਾ ਕਲੇਮ ਕਰਦੇ ਰਹੇ ਨੇ ਲੇਕਿਨ ਅ ਹਮੇਸ਼ਾ ਇਹਨਾਂ ਨੇ ਹਮੇਸ਼ਾ ਪੰਜਾਬ ਡੈਮੋਕ੍ਰੈਟਿਕ ਲਾਇੰਸ ਦਾ ਕਟ ਚੁਰਦਾ ਸਾਥ ਦਿੱਤਾ ਮੇਰੇ ਛੋਟੇ ਵੀਰ ਨੇ ਸਰਦਾਰ ਸਿਮਰਜੀਤ ਸਿੰਘ ਜੀ ਬੈਂਸ ਲੋਕਨ ਸਾਹਿਬ ਪਾਰਟੀ ਦੇ ਪ੍ਰੈਜ਼ੀਡੈਂਟ ਸਾਡੇ ਮੇਰੇ ਵੱਡੇ ਭਰਾ ਨੇ ਡਾਕਟਰ ਸਾਹਿਬ ਗਾਂਧੀ ਜੀ ਜਿਹੜੇ ਕਿ ਮੈਂ ਪਹਿਲਾਂ ਵੀ ਕਿਹਾ ਕਿ ਬਹੁਤ ਅ ਅਗਰ ਕਿਤੇ ਇਸ ਤਰ੍ਹਾਂ ਦੇ ਮੈਂਬਰ ਪਾਰਲੀਮੈਂਟ ਮਿਲੇ ਹੁੰਦੇ ਤਾਂ ਅੱਜ ਦੇਸ਼ ਦੀ ਪਾਰਲੀਮੈਂਟ ਵਿੱਚ ਅ ਕਿਰਤੀਆਂ ਦੇ ਕਾਮਿਆਂ ਦੇ ਕਿਸਾਨਾਂ ਦੇ ਵਪਾਰੀਆਂ ਦੇ ਨੌਜਵਾਨਾਂ ਦੇ ਇਸ਼ੂਸ ਡਿਸਕਸ ਤੇ ਡਿਬੇਟ ਹੋਇਆ ਕਰਨੇ ਸਿਗੇ this is the kind of parliament that we are looking for on uh, uh, dr saab de naal uh, ban singh ji brand ne jide secretary ne cpi de yani ki president ne cpi punjab de aur isitran naal dr chimma ne jide ke dr gandhi de bahut maan yog k league de punjab manch de te piche jide ummeedwar elan kite gaye ne oh vi sade naal satkar yog ummeedwar jide kuch khade ne kuch ajj nahi pahunch sake kyunki mausam bhi kharab se gaya ਔਰ ਸਮੇਂ ਦੀ ਘਾਟ ਹੋਣ ਕਰਕੇ ਐਟ ਦਾ ਸ਼ਾਰਟ ਨੋਟਿਸ ਸੋ ਅਗਲੀ ਜਿਹੜੀ ਮੀਟਿੰਗ ਸਾਡੀ ਹੋਵੇਗੀ ਉਹ ਅਸੀਂ ਉਹਦੇ ਤੇ ਜਿੱਦਾਂ ਮੈਂ ਪਹਿਲਾਂ ਸ਼ੁਰੂ ਚ ਕਿਹਾ ਕਿ ਕਾਮਨ ਮਿਨਿਮਮ ਪ੍ਰੋਗਰਾਮ ਵੀ ਐਲਾਨ ਕਰਾਂਗੇ ਔਰ ਜਿਹੜੇ ਬਕਾਇਆ ਕੈਂਡੀਡੇਟਸ ਹੋਣਗੇ ਉਹ ਉਸ ਮੀਟਿੰਗ ਦੇ ਵਿੱਚ ਅਸੀਂ ਤੈਅ ਕਰਨ ਤੱਕ ਜਾਵਾਂਗੇ ਸੋ ਤੁਹਾਡਾ ਸਾਰਿਆਂ ਦਾ ਮੀਡੀਆ ਦਾ ਇੱਥੇ ਆਉਣ ਤੇ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹੈਰਾ ਸਾਹਿਬ ਤੁਸੀਂ ਕੀ ਹੈ ਕਿ ਕਿ ਸਾਡੀਆਂ ਨੂੰ ਕਿਹਾ ਕਿ ਆ ਕੇ ਤੁਹਾਡਾ ਸਾਥ ਦੇ ਜੀ ਉਹ ਦਿਨ ਦਿਨੇ ਇਹ ਜਿਹੜੀਆਂ ਸੀਟਸ ਅਲੋਕੇਟ ਹੋ ਗਈਆਂ ਦੇ ਆ ਫਾਈਨਲ ਜਿਹੜੀਆਂ ਤਕਸਾਲੀ ਇਕਾਲੀ ਦਾ ਅਗਰ ਉਹ ਵਾਕਈ ਕਹਿੰਦੇ ਕਿ ਅਸੀਂ ਬਾਦਲਾਂ ਨੂੰ ਡਿਸਪਲੇਸ ਕਰਨਾ ਚਾਹੁੰਦੇ ਆ ਬਾਦਲ ਦਾ ਪਰਵਾਰ ਪਰ ਤੱਬਰ ਦਾ ਰਾਜ ਖਤਮ ਕਰਨਾ ਚਾਹੁੰਦੇ ਆ ਤੇ ਫਿਰ ਉਹਨਾਂ ਨੂੰ ਇਸ ਤਰ੍ਹਾਂ ਦੀ ਈਗੋ ਬਣਾ ਕੇ ਤੇ ਆਪ ਹੀ ਵਨ ਸਾਈਡਡ ਸੀਟਾਂ ਅਨਾਉਂਸ ਨਹੀਂ ਕਰਨੀਆਂ ਚਾਹੀਦੀਆਂ ਫਿਰ ਵੀ ਚਾਂਸ ਲੱਗਦਾ ਕੋਈ ਚਾਂਸ ਤਾਂ ਹੈ ਹੀ ਨਹੀਂ ਹੈਗਾ ਕਿਉਂ ਨਹੀਂ देयर इज स्टिल ਵਨ ਸੀਟ ਦੈਟ ਇਜ਼ ਓਪਨ ਅਸੀਂ ਕੰਸੀਡਰ ਕਰਾਂਗੇ ਕੋਈ ਗੱਲ ਨਹੀਂ ਇਹਦੇ ਚੋਂ ਆਫਟਰ ਆਲ ਇਟ ਇਜ਼ ਨਾਟ ਆਰ ਫਾਲਟ ਜਦੋਂ ਉਹ ਵਾਕ ਆਊਟ ਕਰਕੇ ਗਏ ਐਲਾਈਅੰਸ ਤੋਂ ਸਾਡਾ ਉਹਦੇ ਵਿੱਚ ਕੋਈ ਕਸੂਰ ਨਹੀਂ ਦੇ ਰਿਹਾ ਆਤੇ ਹੈ ਸਰ ਇੱਕ ਹੀ ਸੀਟ ਮਿਲੇਗੀ ਅਭੀ ਇਹ ਸਾਫ ਸੰਕੇਤ ਹੈ ਕਿ ਹੋਰ ਕੋਈ ਸੰਭਾਵਨਾ ਬਚੀ ਨਹੀਂ ਹੈ ਤੁਹਾਡੇ ਸਾਹਮਣੇ ਅਸੀਂ ਸਭ ਕੁਝ ਥ੍ਰੈਡ ਬੇਅਰ ਕਰਤਾ ਜੋ ਅਸੀਂ ਗੱਲਬਾਤ ਉਪਰੰਤ ਫੈਸਲਾ ਲਿਆ ਵਾ ਉਹ ਫੈਸਲਾ ਤੁਹਾਨੂੰ ਅਸੀਂ ਸਾਰਾ ਕੁਝ ਸੁਣਾ ਦਿੱਤਾ ਵਾ ਅਗਰ ਕੋਈ ਸਰਕਮਸਟਾਂਸਸ ਬਦਲਣ ਗਏ ਤਾਂ ਸਾਰੇ ਹੀ 6 ਦੇ 6 ਪਾਰਟੀਆਂ ਦੁਬਾਰਾ ਕੋਈ ਅਗਰ ਰੀਕਨਸਿਡਰੇਸ਼ਨ ਦਾ ਮੌਕਾ ਆਇਆ ਤਾਂ ਇਹਨਾਂ ਸਾਰਿਆਂ ਦੀ ਸਹਿਮਤੀ ਤੋਂ ਬਿਨਾਂ ਕੋਈ ਵੀ ਫੈਸਲਾ ਕੋਈ ਵੀ ਸੀਟ ਬਦਲਣੀ ਚਾਹੀਦੀ ਸਰ ਸਰ ਅੰਮ੍ਰਿਤਸਰ ਤੋਂ ਸੰਗਰੂਰ ਸੀਟ ਕਿਹੜੀ ਪਾਰਟੀ ਦੇਸੀ ਆਏ ਨੇ ਅੰਮ੍ਰਿਤਸਰ ਦੇ ਦਿੱਤੀ ਹੋਈ ਆ ਲੋਕਨ ਸਾਫ ਪਾਰਟੀ ਨੂੰ ਸੰਗਰੂਰ ਵੀ ਹੈਵ ਕਿਪਟ ਇਟ ਓਪਨ ਫਾਰ ਸਪੈਸ਼ਲ ਸਰਕਮਸਟੈਂਸਸ ਉਹ ਅਸੀਂ ਆਉਣ ਵਾਲੇ ਸਹੀ ਸਮੇਂ ਤੋਂ ਉੱਤੇ ਫੈਸਲਾ ਕਰਾਂਗੇ ਖੈਰਾ ਸਾਹਿਬ ਤੁਸੀਂ ਬਟੰਡੇ ਤੋਂ ਉਮੀਦਵਾਰ ਹੋਵੋਗੇ ਜਾਂ ਨਹੀਂ ਤੁਸੀਂ ਅੱਜ ਵੀ ਦੇਖੋ ਗੱਲ ਇਹ ਹੈ ਕਿ ਮੈਂ ਮੈਂ ਅਗਰ ਅਸੀਂ ਮੇਰੀ ਪਾਰਟੀ ਫੈਸਲਾ ਲੜ ਕਰਦੀ ਆ ਮੇਰੇ ਲੜਨ ਦਾ ਤਾਂ ਮੇਰੇ ਲੜਨ ਦਾ ਮਕਸਦ ਹੈਗਾ ਕਿ ਅਸੀਂ ਜਿਨ੍ਹਾਂ ਲੋਕਾਂ ਨੇ ਪੰਜਾਬ ਨੂੰ ਤਬਾਹ ਕੀਤਾ ਜਿਨ੍ਹਾਂ ਨੇ ਪੰਜ-ਪੰਜ ਵਾਰ ਜਿਨ੍ਹਾਂ ਦੇ ਪਰਿਵਾਰ ਨੇ ਚੀਫ ਮਿਨਿਸਟਰ ਬਣ ਕੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਕੋੜ ਵਾੜਿਆ ਅੱਜ ਹੀ ਸਮਜੀਤ ਸਿੰਘ ਬੈਂਸ ਆਨਲਾਈਨ ਨਸ਼ਾ ਪਰਚੇਸ ਕਰਕੇ ਆਏ ਨੇ ਓਪਨ ਮਾਰਕੀਟ ਵਿੱਚ ਲੁਧਿਆਣਾ ਚੀਮਾ ਮੰਡੀ ਦੇ ਵਿੱਚ ਸਾਡੇ ਬੱਚੇ ਮਰ ਰਹੇ ਨੇ ਤਰਾ ਤਰਾ ਕਰ ਰਹੇ ਨੇ ਬਠਿੰਡੇ ਦੇ ਵਿੱਚ ਮੈਂ ਬਹੁਤ ਸਾਰੇ ਡਰਗ ਪੀੜਤ ਮੌਤਾਂ ਦੇ ਘਰਾਂ ਦੇ ਵਿੱਚ ਜਾ ਕੇ ਆਇਆ ਵਾਂ ਸਾਡੇ ਕਿਸਾਨ ਆਤਮ ਹੱਤਿਆ ਕਰ ਰਹੇ ਨੇ ਬੱਚੇ ਬੇਰੋਜ਼ਗਾਰ ਟੈਂਕੀਆਂ ਤੇ ਹਸਪਤਾਲਾਂ ਦੀਆਂ ਛੱਤਾਂ ਤੋਂ ਛਾਲਾਂ ਮਾਰ ਕੇ ਲੱਤਾਂ ਬਾਵਾ ਤੇ ਚੂਲੇ ਤੜਾ ਰਹੇ ਨੇ ਸਾਡੇ ਬੱਚੇ ਵਿਦੇਸ਼ਾਂ ਵਿੱਚ ਜਾਣ ਤੇ ਮਜਬੂਰ ਕਰ ਦਿੱਤੇ ਇਸ ਪਰਿਵਾਰ ਨੇ ਔਰ ਇਸ ਤੋਂ ਇਲਾਵਾ ਜੋ ਰੈਂਪੈਂਟ ਕਰਾਪਸ਼ਨ ਕੀਤੀ ਹਜ਼ਾਰਾਂ ਕਰੋੜਾਂ ਦੀ ਪ੍ਰਾਪਰਟੀਆਂ ਬਣਾਈ ਜਿਹਦੇ ਤੇ ਕੈਪਟਨ ਅਬਰਿੰਦਰ ਸਿੰਘ ਨੇ ਕੋਈ ਜਾਂਚ ਨਹੀਂ ਕੀਤੀ ਨਾ ਨਸ਼ੇ ਦੇ ਬਸਕਰਾਂ ਦੇ ਖਿਲਾਫ ਕੀਤੀ ਤੇ ਨਾ ਹੀ ਕਿਸੇ ਇਲਗੋਟਨ ਵੈਲਥ ਦੇ ਖਿਲਾਫ ਕੀਤੀ ਸੋ ਮੇਰਾ ਮਕਸਦ ਉਹਨਾਂ ਨੂੰ ਚੁਣੌਤੀ ਦੇਣਾ ਹੈ ਪਰ ਪਹਿਲਾਂ ਮੈਂ ਪੁੱਛਣਾ ਚਾਹੁੰਦਾ ਹਰਸਿਮਰਤ ਕੌਰ ਨੂੰ ਕਿ ਮੈਨੂੰ ਪਤਾ ਲੱਗ ਰਿਹਾ ਵਾ ਕਿ ਉਹ ਬਠਿੰਡਾ ਛੱਡ ਕੇ ਫਿਰੋਜ਼ਪੁਰ ਜਾ ਰਹੇ ਨੇ ਸੋ ਉਹਨਾਂ ਨੂੰ ਡਿਸਾਈਡ ਕਰ ਲੈਣ ਦਿਓ ਪਹਿਲਾਂ ਕਿ ਉਹ ਕਿੱਥੋਂ ਲੜਨਾ ਚਾਹੁੰਦੇ ਨੇ ਕੀ ਉਹ ਬਠਿੰਡੇ ਤੋਂ ਭੱਜ ਰਹੇ ਨੇ ਫਿਰੋਜ਼ਪੁਰ ਤੋਂ ਇਲੈਕਸ਼ਨ ਲੜ ਰਹੇ ਨੇ ਉਸ ਤੋਂ ਬਾਅਦ ਸਾਡਾ ਪੰਜਾਬ ਡੈਮੋਕਰੈਟਿਕ ਅਲਾਈਅੰਸ ਅਤੇ ਮੇਰੀ ਆਪਣੀ ਪਾਰਟੀ ਪੰਜਾਬ ਸਾਡੀ ਆਪਣੀ ਪਾਰਟੀ ਪੰਜਾਬ ਇਕਤਾ ਪਾਰਟੀ ਇਹਦੇ ਤੇ ਟੁਕਮਾ ਫੈਸਲਾ ਟੁਕਮੇ ਸਮੇ ਤੇ ਲੈਣਾ ਸਰ ਕਰਾ ਸਰ ਸੀਪੀਏ ਹੱਕ ਕਰਾਉ ਤੇ ਹਰਸਿਮਰਤ ਰੋਜਪੁਰ ਚੱਲੇ ਜਾਂਦੀ ਆ ਤਾਂ ਫਿਰ ਸੀਟ ਕੋਈ ਅਦਲਾ ਬਦਲੀ ਨਹੀਂ ਹੋ ਸਕਦੀ ਆ ਕਿਸੇ ਨੂੰ ਕੱਢਣ ਵਾਸਤੇ ਨਹੀਂ ਜਿਹੜਾ ਆਦਮੀ ਆਪਣੀ ਸੀਟ ਹੀ ਛੱਡ ਕੇ ਭੱਜ ਗਿਆ ਉਹ ਤਾਂ ਫਿਰ ਮਤਲਬ ਪਹਿਲੀ ਤਾਂ ਉਹਦੀ ਮੋਰਲ ਡਿਫੀਟ ਹੋ ਚੁੱਕੀ ਹੈ ਜਿਨ੍ਹਾਂ ਨੇ ਕਹਿੰਦੇ ਆ ਕਿ ਅਸੀਂ ਸਾਰਾ ਜ਼ੋਰ ਉੱਥੇ ਲਾਤਤਾ ਸਾਰੀ ਦੌਲਤ ਉੱਥੇ ਝੋਕ ਦਿੱਤੀ ਔਰ ਇੰਨਾ ਭ੍ਰਿਸ਼ਟਾਚਾਰ ਉਡਾਇਆ ਪਿਛਲੀ ਾਰ ਜੋ ਸੀਟਾਂ ਪੈਸੇ ਵੰਡੇ ਕੇ ਜੋ ਸ਼ਰਾਬਾਂ ਤੇ ਡੋਡੇ ਵੰਡੇ ਕੇ ਉਹ ਉਹਨਾਂ ਦੀ ਮੋਰਲ ਡਿਫੀਟ ਹੋਵੇਗੀ ਆਫਟਰ ਦੈਟ ਵੀ ਵਿਲ ਡਿਸਾਈਡ ਵਾਟ ਟੂ ਡੂ ਇਨ ਦ ਨੈਕਸਟ ਸੀਪੀਐਨ ਨੂੰ ਸੀਟ ਰੋਜਪੁਰ ਦਿੱਤੀ ਹੈ ਪਰ ਅੱਜ ਇੱਥੇ ਹਾਂ ਦੇ ਕੰਪਲੀਟ ਤੋਂ ਉਹ ਬਠਿੰਡਾ ਸੀਟ ਹੈ ਤੇ ਉੱਥੇ ਕਹਿੰਦੇ ਆ ਸਿਮਰਦੀਪ ਸਿੰਘ ਵਾਸਤੇ ਜਾਣਗੇ ਜੇ ਆਪ ਬੀਬੀ ਬਾਫਰ ਤੋਂ ਫੈਸਲਾ ਹੋਈ ਨਹੀਂ ਕਾਮਨਿਸਟ ਕਿੱਥੇ ਸਟਰੋਂਗ ਨੇ ਯੂ ਵਿਲ ਨਾਟ ਡਿਸਾਈਡ ਨਾ ਇਟ ਇਜ਼ ਫਾਰ ਦਾ ਪਾਰਟੀ ਟੂ ਡਿਸਾਈਡ ਦੋ ਪਾਰਟੀ ਹੈਜ਼ ਆਪਟਡ ਫਾਰ ਫਿਰੋਜ਼ਪੁਰ ਕਹਿੰਦਾ ਸਾਥ ਸੰਗਰੂਤ ਜਿਹੜਾ ਬਰਗਾੜੀ ਮੋਰਚਾ ਲੱਗਿਆ ਸੀਗਾ ਉਹ ਇਹ ਪਤਾ ਲੱਗ ਰਿਹਾ ਵੀ ਸੰਗਰੂਤ ਤੋਂ ਜਿਹੜੇ ਉਹਨਾਂ ਦੇ ਹੈਗੇ ਆ ਉਹਨਾਂ ਵੱਲੋਂ ਉਮੀਦਵਾਰ ਮਤਲਬ ਉੱਥੇ ਲੜਣਾ ਭਾਈ ਗੁਰਦੀਪ ਸਿੰਘ ਹੀ ਲੜਾ ਦੇਣਾ ਕਿ ਆ ਤੁਹਾਡਾ ਜਿਹੜਾ ਗੱਠ ਜੋੜਾ ਉਹ ਗੁਰਦੀਪ ਸਿੰਘ ਹੀ ਫਿਰ ਨਹੀਂ ਸਾਡਾ ਇਸ ਵਕਤ ਸਾਡਾ ਜਿਹੜਾ ਬਰਗਾੜੀ ਮੋਰਚਾ ਸੀ ਉਹਨਾਂ ਦੇ ਨਾਲ ਜਾਂ ਕਿਸੇ ਵੀ ਇਸ ਤਰ੍ਹਾਂ ਦੇ ਨਾਲ ਕੋਈ ਗੱਠ ਜੋੜ ਨਹੀਂ ਗੱਠ ਜੋੜ ਤੁਹਾਡੇ ਸਾਹਮਣੇ ਬੈਠਾ ਵਾ ਔਰ ਅਸੀਂ ਸੀਟ ਸਾਰੀਆਂ ਅਲੋਕੇਟ ਕਰ ਦਿੱਤੀਆਂ ਵਾ ਸੋ देयर ਇਜ਼ ਅਸੀਂ ਕਿਸੇ ਇਸ ਤਰ੍ਹਾਂ ਦੇ ਨਾਲ ਕਿਸੇ ਵੀ ਧਿਰ ਮੈਂ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦਾ ਜਿਹੜੇ ਕੁਝ ਬਿਯੋਂਡ ਕਨਸਟੀਟਿਊਸ਼ਨ ਗੱਲਾਂ ਕਰਦੇ ਨੇ ਅਸੀਂ ਉਹਨਾਂ ਦੇ ਨਾਲ ਨਹੀਂ ਗੱਲ ਚੋਕ ਕਰ ਸਕਦੇ ਵੀ ਹੈਵ ਟੂ ਵੀ ਆਰ ਅ ਪਾਰਟ ਐਂਡ ਪਾਰਟਸਲ ਆਫ ਦਿਸ ਕੰਟਰੀ ਐਂਡ ਵੀ ਬਿਲੀਵ ਇਨ ਦ ਕਨਸਟੀਟਿਊਸ਼ਨ ਆਫ ਦਿਸ ਕੰਟਰੀ ਦੇਰਫੋਰ ਵੀ ਵਿਲ ਬੀ ਫਾਈਟਿੰਗ ਇਨ ਅਕੋਰਡੈਂਸ ਵਿਦ ਦ ਕਨਸਟੀਟਿਊਸ਼ਨ ਐਂਡ ਆਵਰ ਡਿਮਾਂਡ ਸਾਡੀਆਂ ਮੰਗਾਂ ਬਹੁਤ ਨੇ ਲੈਜਿਟਿਮੇਟ ਪਰ ਉਸ ਦਾਇਰੇ ਦੇ ਵਿੱਚ ਨੇ ਕੋਈ ਵੀ ਪਾਰਟੀ ਕੋਈ ਧਿਰ ਜਿਹੜੀ ਜਿਹੜੀ ਇਸ ਦਾਇਰੇ ਤੋਂ ਬਾਹਰ ਹੈਗੀ ਐ ਸੋ ਉਹਨਾਂ ਦੇ ਨਾਲ ਸਾਡਾ ਕੋਈ ਗੱਲ ਚੋਕ ਨਹੀਂ ਚੰਡੀਗੜ੍ਹ ਬਾਰੇ ਕੀ ਤੁਹਾਡਾ ਫੈਸਲਾ ਹੋਵੇਗਾ ਕਿ ਚੰਤੀਗੜ੍ਹ ਦੀ ਸੀਟ ਵਾਰੇ ਚੰਤੀਗੜ੍ਹ ਦੀ ਸੀਟ ਵਾਰੇ ਹਲੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਫੈਸਲਾ ਦੇਖ ਲਵਾਂਗੇ ਵੇਟ ਐਂਡ ਵਾਚ ਕਰਾਂਗੇ ਹਲੇ ਫਿਲਹਾਲ ਜਿੰਨੀਆਂ ਸੀਟਾਂ ਦਾ ਅੱਜ ਅਸੀਂ ਐਲਾਨ ਕਰਨਾ ਸੀਗਾ ਉਹ ਤੁਹਾਨੂੰ ਸਾਰਿਆਂ ਨੂੰ ਅਸੀਂ ਦੱਸ ਦਿੱਤਾ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ ਸਵਾਗਤ ਅਗਰ ਕੋਈ ਹੋਰ ਸਵਾਲ ਪੁੱਛਣਾ ਹੈ ਕਿਸੇ ਨੂੰ ਓਏ ਮੋਸਟ ਵੈਲਕਮ ਥੈਂਕ ਯੂ ਓਕੇ ਹਾਂ ਪਹਿਲਾਂ ਕਰ ਚੁੱਕੇ ਆਂ ਅਸੀਂ ਪਹਿਲਾਂ ਕਰ ਚੁੱਕੇ ਆਂ ਆ ਸਹੀ ਲੱਗਦਾ ਅੱਜ ਉਹਦਾ ਇਹ ਦਾਤ ਕੋਲ ਨਹੀਂ ਤਾਂ ਹੋ ਗਏ। ਹਾਂ ਹਾਂ। ਆਹੋ ਆਹੋ। ਮਗਰਲੇ ਵੀ ਫੜ ਲਓ ਤੁਸੀਂ। ਸਰ ਖੜੀ ਹੋ ਕੇ ਜਾਓ। ਫੋਟੋ ਫੋਟੋ ਮੜੋ ਇੱਧਰ ਠੀਕ ਹੈ। ਪਿਛਲੇ ਵੀ ਖੜੇ ਆ। ਹਾਲੋ। ਇਹ ਸਾਹ ਤੱਕ ਦਿੰਦੇ। ਥੋੜਾ ਫੜਨਾ। ਆਹ ਮਨੀਬਾਈ ਮੋਹਨ ਸਾਹਿਬ ਕਰਿਓ। ਅਰੇ ਭਾਈ ਮੈਂ ਹਾਰ ਚੇਕਾ ਤੋ। ਮਨੀਬਾਈ ਮੋਹਨ ਸਾਹਿਬ। ਸਰ ਇੱਕ ਮਿੰਟ ਰੁਕਿਓ ਜੀ ਮੈਂ ਵੀ ਆ ਗਿਆ। ਤੁਸੀਂ ਸਾਰਿਆਂ ਦੇ ਫੋਟੋ ਖੜਨ। ਤੁਸੀਂ ਫੜ ਲੈਣ। ਭਾਈ ਥੋੜਾ ਪਿੱਛੇ। ਪਿੱਛੇ ਸਾਰੇ ਰੋੜੋ। ਇਹਨਾਂ ਦਾ ਫੇਸ ਆ।